ਕੀਤਾ ਗਿਆ ਬਦਮਾਸ਼ ਦਾ ਐਨਕਾਊਂਟਰ। ਦੱਸ ਦਈਏ ਕਿ ਬੀਤੇ ਦਿਨੀਂ ਸਰਪੰਚ ਦੇ ਗੋਲੀਆਂ ਚਲਾਉਣ ਵਾਲੇ ਨੌਜਵਾਨਾਂ ਦੀ ਨਾਲ ਰੇਕੀ ਕਰਨ ਵਾਲਾ ਸਰਪੰਚ ਦੀ ਉਸ ਨੂੰ ਜਿਹੜਾ ਪੁਲਿਸ ਮੁਕਾਬਲੇ ਦੇ ਵਿੱਚ ਢੇਰ ਕਰ ਦਿੱਤਾ ਗਿਆ ਹੈ। ਤੇ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਐਸਐਸਪੀ ਤਰਨਤਾਰਨ ਸਾਹਿਬ ਦੀ ਟੀਮ, ਸੀਆਈਏ ਦੀ ਟੀਮ ਸੀਗੀ, ਨਾਲ ਏਜੀਟੀਐਫ ਦੀ ਟੀਮ ਸੀਗੀ। ਇਹ ਜੁਆਇੰਟਲੀ ਇਸ ਏਰੀਆ 'ਚ ਆਪਰੇਸ਼ਨਸ ਕਰ ਰਹੇ ਸੀਗੇ। ਅਸੀਂ ਇਹਨਾਂ ਅਨਸਰਸ ਨੂੰ, ਗਲਤ ਅਨਸਰਸ ਨੂੰ ਫੜਨ ਵਾਸਤੇ ਇਨਫੋਰਮੇਸ਼ਨ ਬੇਸ ਜਿਹੜੀ ਹੈ, ਇਸ ਮੋਟਰਸਾਈਕਲ ਨੂੰ ਚੇਜ਼ ਕੀਤਾ ਗਿਆ। ਬਿਨਾਂ ਮੋਟਰ ਨੰਬਰ ਤੋਂ ਮੋਟਰਸਾਈਕਲ ਸੀਗਾ ਔਰ ਇਨਪੁਟ ਬੇਸਡ ਹੋਣ ਕਰਕੇ ਅਸੀਂ ਨਾਕਾਬੰਦੀ ਵੀ ਸਾਰੇ ਕਰਵਾਈ ਸੀਗੀ। ਇਹ ਵਿਅਕਤੀ ਜਿਹੜਾ ਹੈ, ਜਿਹੜਾ ਕਿ ਤੁਹਾਡੇ ਸਾਹਮਣੇ ਮੋਟਰਸਾਈਕਲ ਗਿਰਿਆ ਹੋਇਆ, ਇਸੇ ਮੋਟਰਸਾਈਕਲ ਨੂੰ ਰੋਕਣ ਦੀ ਬਜਾਏ ਇਸ ਕੱਚੇ ਰਸਤੇ ਨੂੰ ਉਤਾਰ ਕੇ ਲੈ ਗਿਆ ਔਰ ਉਤਾਰ ਕੇ ਮੋਟਰਸਾਈਕਲ ਨੂੰ ਸੁੱਟ ਕੇ ਉਹਦੇ ਕੋਲ ਜਿਹੜਾ ਵੈਪਨ ਸੀ, ਉਹਦੇ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤਾ ਹੈਗਾ। ਫਾਇਰ ਜਿਹੜਾ ਹੈਗਾ ਇੱਕ ਸਾਡੇ ਜਵਾਨ ਦੇ ਲੱਗਾ ਹੈਗਾ, ਉਹਦੇ ਬੁਲਟ ਪ੍ਰੂਫ ਜੈਕਟ ਹੋਣ ਕਰਕੇ ਬਚਾਅ ਹੋ ਗਿਆ, ਫਿਰ ਵੀ ਅਸੀਂ ਹਸਪੀਟਲ ਭੇਜਿਆ। ਕ੍ਰਾਸ ਫਾਇਰ ਦੇ ਵਿੱਚ ਇਹ ਵਿਅਕਤੀ ਨੂੰ ਕਾਫੀ ਇੰਜਰਡ ਹੋ ਗਿਆ ਸੀਗਾ, ਇਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ, ਜਿੱਥੇ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਹੈ। ਇਹ ਵਿਅਕਤੀ ਹਰਨੂਰ ਨੂਰ ਨਾਂ ਤੋਂ ਆਇਡੈਂਟੀਫਾਈ ਕੀਤਾ ਗਿਆ, ਕੱਥੂ ਨੰਗਲ ਏਰੀਆ ਦਾ ਰਹਿਣ ਵਾਲਾ। ਇਹ ਵਿਅਕਤੀ ਜਿਹੜਾ ਪ੍ਰਭ ਦਾਸੂਵਾਲ ਔਰ ਅਫਰੀਦੀ, ਇਹਨਾਂ ਦਾ ਬਹੁਤ ਕਲੋਜ਼ ਐਸੋਸੀਏਟ ਹੈ ਐਂਡ ਫੀਲਡ ਵਰਕ ਉਹਨਾਂ ਦਾ ਕਰਦਾ ਹੈਗਾ। ਜਿਹੜਾ ਮੋਡਿਊਲ ਅਸੀਂ ਪਹਿਲਾਂ ਬ੍ਰੇਕ ਕੀਤਾ ਸੀਗਾ ਤਾਂ ਐਸਐਸਪੀ ਤਰਨਤਾਰਨ ਸਾਹਿਬ ਦੀ ਟੀਮ ਨੇ, ਮਿਸਟਰ ਸੇਖੋਂ ਵਾਲਾ, ਹਰਮਨ ਸੇਖੋਂ ਵਾਲਾ, ਉਸ ਦੇ ਵਿੱਚ ਵੀ ਇਹ ਸਾਨੂੰ ਵਾਂਟਡ ਸੀਗਾ। ਔਰ ਇਹ ਜਿਹੜਾ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਮਰਡਰ ਹੋਇਆ, ਉਸ ਦੇ ਵਿੱਚ ਵੀ ਪਲੈਨਿੰਗ ਪਾਰਟ ਦੇ ਵਿੱਚ ਸੀਗਾ, ਉਹਨਾਂ ਸ਼ੂਟਰਸ ਦੇ ਨਾਲ ਰਿਹਾ ਵੀ ਹੈ। ਔਰ ਉਸ ਤੋਂ ਬਾਅਦ ਐਗਜ਼ੀਕਿਊਸ਼ਨ ਪਾਰਟ ਦੇ ਵਿੱਚ ਉਹਦਾ ਰੋਲ ਹੈ ਜਿਸ ਅਸੀਂ ਚੈੱਕ ਕਰ ਰਹੇ ਹਾਂ, ਲੇਕਿਨ ਪਲੈਨਿੰਗ ਪਾਰਟ ਦੇ ਵਿੱਚ ਉਹਨਾਂ ਸ਼ੂਟਰਸ ਨੂੰ ਰੱਖਣ ਦੇ ਵਿੱਚ ਉਹਦੇ ਨਾਲ ਸੀਗਾ। ਔਰ ਇਸ ਤੋਂ ਬਾਅਦ ਅਸੀਂ ਬਾਕੀ ਤਫਤੀਸ਼ ਕਰ ਰਹੇ ਹਾਂ ਜੀ, ਜੋ ਤੱਥ ਸਾਹਮਣੇ ਆਉਣਗੇ ਤੁਹਾਡੇ ਧਿਆਨ ਚ ਲਿਆਂਦੇ ਜਾਣਗੇ। ਅੱਜ ਐਸਐਸਪੀ ਤਰਨਤਾਰਨ ਸਾਹਿਬ ਦੀ ਟੀਮ, ਸੀਆਈਏ ਦੀ ਟੀਮ ਸੀਗੀ, ਨਾਲ ਏਜੀਟੀਐਫ ਦੀ ਟੀਮ ਸੀਗੀ। ਇਹ ਜੁਆਇੰਟਲੀ ਇਸ ਏਰੀਆ 'ਚ ਆਪਰੇਸ਼ਨਸ ਕਰ ਰਹੇ ਸੀਗੇ। ਅਸੀਂ ਇਹਨਾਂ ਅਨਸਰਸ ਨੂੰ, ਗਲਤ ਅਨਸਰਸ ਨੂੰ ਫੜਨ ਵਾਸਤੇ ਇਨਫੋਰਮੇਸ਼ਨ ਬੇਸ ਜਿਹੜੀ ਹੈ, ਇਸ ਮੋਟਰਸਾਈਕਲ ਨੂੰ ਚੇਜ਼ ਕੀਤਾ ਗਿਆ। ਬਿਨਾਂ ਮੋਟਰ ਨੰਬਰ ਤੋਂ ਮੋਟਰਸਾਈਕਲ ਸੀਗਾ ਔਰ ਇਨਪੁਟ ਬੇਸਡ ਹੋਣ ਕਰਕੇ ਅਸੀਂ ਨਾਕਾਬੰਦੀ ਵੀ ਸਾਰੇ ਕਰਵਾਈ ਸੀਗੀ। ਇਹ ਵਿਅਕਤੀ ਜਿਹੜਾ ਹੈ, ਜਿਹੜਾ ਕਿ ਤੁਹਾਡੇ ਸਾਹਮਣੇ ਮੋਟਰਸਾਈਕਲ ਗਿਰਿਆ ਹੋਇਆ, ਇਸੇ ਮੋਟਰਸਾਈਕਲ ਨੂੰ ਰੋਕਣ ਦੀ ਬਜਾਏ ਇਸ ਕੱਚੇ ਰਸਤੇ ਨੂੰ ਉਤਾਰ ਕੇ ਲੈ ਗਿਆ ਔਰ ਉਤਾਰ ਕੇ ਮੋਟਰਸਾਈਕਲ ਨੂੰ ਸੁੱਟ ਕੇ ਉਹਦੇ ਕੋਲ ਜਿਹੜਾ ਵੈਪਨ ਸੀ, ਉਹਦੇ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤਾ ਹੈਗਾ। ਫਾਇਰ ਜਿਹੜਾ ਹੈਗਾ ਇੱਕ ਸਾਡੇ ਜਵਾਨ ਦੇ ਲੱਗਾ ਹੈਗਾ, ਉਹਦੇ ਬੁਲਟ ਪ੍ਰੂਫ ਜੈਕਟ ਹੋਣ ਕਰਕੇ ਬਚਾਅ ਹੋ ਗਿਆ, ਫਿਰ ਵੀ ਅਸੀਂ ਹਸਪੀਟਲ ਭੇਜਿਆ। ਕ੍ਰਾਸ ਫਾਇਰ ਦੇ ਵਿੱਚ ਇਹ ਵਿਅਕਤੀ ਨੂੰ ਕਾਫੀ ਇੰਜਰਡ ਹੋ ਗਿਆ ਸੀਗਾ, ਇਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ, ਜਿੱਥੇ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਹੈ। ਇਹ ਵਿਅਕਤੀ ਹਰਨੂਰ ਨੂਰ ਨਾਂ ਤੋਂ ਆਇਡੈਂਟੀਫਾਈ ਕੀਤਾ ਗਿਆ, ਕੱਥੂ ਨੰਗਲ ਏਰੀਆ ਦਾ ਰਹਿਣ ਵਾਲਾ। ਇਹ ਵਿਅਕਤੀ ਜਿਹੜਾ ਪ੍ਰਭ ਦਾਸੂਵਾਲ ਔਰ ਅਫਰੀਦੀ, ਇਹਨਾਂ ਦਾ ਬਹੁਤ ਕਲੋਜ਼ ਐਸੋਸੀਏਟ ਹੈ ਐਂਡ ਫੀਲਡ ਵਰਕ ਉਹਨਾਂ ਦਾ ਕਰਦਾ ਹੈਗਾ। ਜਿਹੜਾ ਮੋਡਿਊਲ ਅਸੀਂ ਪਹਿਲਾਂ ਬ੍ਰੇਕ ਕੀਤਾ ਸੀਗਾ ਤਾਂ ਐਸਐਸਪੀ ਤਰਨਤਾਰਨ ਸਾਹਿਬ ਦੀ ਟੀਮ ਨੇ, ਮਿਸਟਰ ਸੇਖੋਂ ਵਾਲਾ, ਹਰਮਨ ਸੇਖੋਂ ਵਾਲਾ, ਉਸ ਦੇ ਵਿੱਚ ਵੀ ਇਹ ਸਾਨੂੰ ਵਾਂਟਡ ਸੀਗਾ। ਔਰ ਇਹ ਜਿਹੜਾ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਮਰਡਰ ਹੋਇਆ, ਉਸ ਦੇ ਵਿੱਚ ਵੀ ਪਲੈਨਿੰਗ ਪਾਰਟ ਦੇ ਵਿੱਚ ਸੀਗਾ, ਉਹਨਾਂ ਸ਼ੂਟਰਸ ਦੇ ਨਾਲ ਰਿਹਾ ਵੀ ਹੈ। ਔਰ ਉਸ ਤੋਂ ਬਾਅਦ ਐਗਜ਼ੀਕਿਊਸ਼ਨ ਪਾਰਟ ਦੇ ਵਿੱਚ ਉਹਦਾ ਰੋਲ ਹੈ ਜਿਸ ਅਸੀਂ ਚੈੱਕ ਕਰ ਰਹੇ ਹਾਂ, ਲੇਕਿਨ ਪਲੈਨਿੰਗ ਪਾਰਟ ਦੇ ਵਿੱਚ ਉਹਨਾਂ ਸ਼ੂਟਰਸ ਨੂੰ ਰੱਖਣ ਦੇ ਵਿੱਚ ਉਹਦੇ ਨਾਲ ਸੀਗਾ। ਔਰ ਇਸ ਤੋਂ ਬਾਅਦ ਅਸੀਂ ਬਾਕੀ ਤਫਤੀਸ਼ ਕਰ ਰਹੇ ਹਾਂ ਜੀ, ਜੋ ਤੱਥ ਸਾਹਮਣੇ ਆਉਣਗੇ ਤੁਹਾਡੇ ਧਿਆਨ ਚ ਲਿਆਂਦੇ ਜਾਣਗੇ।